ਵਾਹਿਗੁਰੂ ਜੀ। ਕਹਿੰਦੇ ਜਵਾਨੀ ਇੱਕ ਇਹੋ ਜਿਹੀ ਅਵਸਥਾ ਹੈ ਜੋ ਕਿ ਨਾਮ ਜਪਣ ਦਾ ਬਹੁਤ ਹੀ ਚੰਗਾ ਸਮਾਂ ਹੈ ਤੇ ਜਵਾਨੀ ਵਿੱਚ ਹੀ ਆਪਾਂ ਨਾਮ ਜਪ ਸਕਦੇ ਹਾਂ, ਕਿਉਂਕਿ ਫਿਰ ਬੁਢਾਪੇ ਵਿੱਚ ਜਾ ਕੇ ਤਾਂ ਆਪਾਂ ਨੂੰ ਬਿਮਾਰੀਆਂ ਹੀ ਘੇਰ ਲੈਂਦੀਆਂ ਨੇ। ਫਿਰ ਨਾ ਤਾਂ ਗੋਡਿਆਂ ਤੋਂ ਬੈਠਿਆ ਜਾਂਦਾ ਹੈ ਤੇ ਨਾ ਹੀ ਅੱਖਾਂ ਤੋਂ ਪੜ੍ਹਿਆ ਜਾਂਦਾ ਹੈ, ਕਿਉਂਕਿ ਰੋਸ਼ਨੀ ਹੀ ਇੰਨੀ ਘੱਟ ਜਾਂਦੀ ਹੈ। ਤੇ ਇਸ ਕਰਕੇ ਮਹਾਂਪੁਰਸ਼ ਵੀ ਕਹਿੰਦੇ ਨੇ ਕਿ ਜਵਾਨ ਅਵਸਥਾ ਦੇ ਵਿੱਚ ਹੀ ਆਪਾਂ ਨੂੰ ਨਾਮ ਜਪ ਲੈਣਾ ਚਾਹੀਦਾ ਆਪਣੀ ਪੂਰੀ ਤਾਕਤ ਲਗਾ ਕੇ। ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਵੀ ਕਹਿੰਦੇ ਨੇ ਕਿ ਜਵਾਨ ਅਵਸਥਾ ਦੇ ਵਿੱਚ ਕਿਸੇ ਮਹਾਂਪੁਰਸ਼ ਦੀ ਸੰਗਤ ਕਰਕੇ, ਕਿਸੇ ਮਹਾਂਪੁਰਸ਼ ਤੋਂ ਨਾਮ ਲੈ ਕੇ ਆਪਾਂ ਨੂੰ ਨਾਮ ਜਪਣਾ ਚਾਹੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ। ਤੇ ਕਹਿੰਦੇ ਜਦੋਂ ਆਪਾਂ ਕਿਸੇ ਮਹਾਂਪੁਰਸ਼ ਦੀ ਸੰਗਤ ਕਰਕੇ ਨਾਮ ਜਪਦੇ ਹਾਂ ਤੇ ਉਹ ਦਰਗਾਹ ਦੇ ਵਿੱਚ ਛੇਤੀ ਹੀ ਪ੍ਰਵਾਨ ਹੋ ਜਾਂਦਾ ਹੈ, ਕਿਉਂਕਿ ਮਹਾਂਪੁਰਸ਼ ਜਿਹੜੇ ਹੁੰਦੇ ਨੇ ਉਹ ਵਿਚੋਲੇ ਦਾ ਕੰਮ ਕਰਦੇ ਨੇ, ਜੋ ਕਿ ਪਰਮਾਤਮਾ ਨੂੰ ਆਤਮਾ ਦੇ ਨਾਲ, ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾਉਣ ਦਾ ਕੰਮ ਕਰਦੇ ਨੇ। ਇਸ ਕਰਕੇ ਮਹਾਂਪੁਰਸ਼ਾਂ ਨੇ ਕਿਹਾ ਹੈ ਕਿ ਜ਼ਰੂਰ ਆਪਣੇ ਜੀਵਨ ਦੇ ਵਿੱਚ ਕਿਸੇ ਵੀ ਇੱਕ ਮਹਾਂਪੁਰਸ਼ ਦੀ ਸੰਗਤ ਕਰਨੀ ਚਾਹੀਦੀ ਹੈ, ਸੰਗਤ ਵਿੱਚ ਜਾ ਕੇ ਬੈਠ ਕੇ ਨਾਮ ਜਪਣਾ ਚਾਹੀਦਾ ਹੈ। ਤੇ ਦੂਜੀ ਗੱਲ, ਕਈਆਂ ਦੇ ਮਨ ਵਿੱਚ ਇਹ ਸ਼ੰਕਾ ਹੁੰਦੀ ਹੈ ਕਿ ਆਪਾਂ ਨਾਮ ਤਾਂ ਜਪ ਰਹੇ ਹਾਂ, ਕਿ ਨਾਮ ਜਪਣ ਤੋਂ ਬਾਅਦ ਫਿਰ ਆਪਾਂ ਨੂੰ ਮੁਕਤੀ ਮਿਲੇਗੀ ਵੀ ਜਾਂ ਨਹੀਂ, ਭਵ ਸਾਗਰ ਤੋਂ ਆਪਾਂ ਪਾਰ ਲੰਘ ਵੀ ਜਾਵਾਂਗੇ ਜਾਂ ਨਹੀਂ। ਇਹੋ ਜਿਹੀ ਸ਼ੰਕਾ ਜਿਹੜੀ ਹੁੰਦੀ ਹੈ ਉਹ ਮਨ ਵਿੱਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਵੀ ਕਰਾਂਗੇ ਤੇ ਗੁਰੂ ਨਾਨਕ ਸਾਹਿਬ ਜੀ ਦਾ ਦਿੱਤਾ ਹੋਇਆ ਮੂਲ ਮੰਤਰ ਵੀ ਜੇ ਆਪਾਂ ਮਨ ਲਗਾ ਕੇ ਕਰਾਂਗੇ ਤਾਂ ਮੁਕਤੀ ਜ਼ਰੂਰ ਮਿਲੇਗੀ। ਗੁਰੂ ਨਾਨਕ ਸਾਹਿਬ ਜੀ ਪਾਲਕੀ ਭੇਜ ਹੀ ਦਿੰਦੇ ਨੇ ਜੇ ਆਪਾਂ ਸਿਮਰਨ ਦੇ ਵਿੱਚ ਮਨ ਲਗਾ ਕੇ ਵਾਹਿਗੁਰੂ ਵਾਹਿਗੁਰੂ ਵੀ ਕਰੀਏ। ਕਹਿੰਦੇ ਜਦੋਂ ਪਰਿਵਾਰ ਦਾ ਇੱਕ ਮੈਂਬਰ ਵੀ ਵਾਹਿਗੁਰੂ ਦਾ ਸਿਮਰਨ ਜਾਂ ਫਿਰ ਮੂਲ ਮੰਤਰ ਦਾ ਸਿਮਰਨ ਰੋਜ਼ਾਨਾ ਕਰਦਾ ਹੈ ਤਾਂ ਫਿਰ ਪੂਰੇ ਪਰਿਵਾਰ ਦੇ ਵੀ ਜਿਹੜੇ ਇਹ ਬੇੜਾ ਭਵਸਾਗਰ ਪਾਰ ਲੰਘ ਜਾਂਦਾ ਹੈ। ਇਸ ਕਰਕੇ ਫਿਰ ਆਪਾਂ ਕਿਉਂ ਨਾ ਕਰੀਏ ਗੁਰੂ ਨਾਨਕ ਸਾਹਿਬ ਜੀ ਦਾ ਦਿੱਤਾ ਹੋਇਆ ਮੂਲ ਮੰਤਰ ਸਾਹਿਬ, ਜੋ ਕਿ ਇੰਨੀ ਤਾਕਤ, ਇੰਨੀ ਸ਼ਕਤੀ ਰੱਖਦਾ ਹੈ ਕਿ ਪੂਰੇ ਪਰਿਵਾਰ ਦਾ ਬੇੜਾ ਵੀ ਪਾਰ ਲੰਘ ਜਾਂਦਾ।